ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਕੁਝ ਦੇਰ ਬਾਅਦ ਹਾਜ਼ਰ ਹੋਏ ਹਾਂ, ਪਰ ਬਹੁਤ ਹੀ ਜ਼ਰੂਰੀ ਗੱਲ ਆਪ ਜੀ ਨਾਲ ਕਰਨੀ ਹੈ। ਕੇਂਦਰ ਸਰਕਾਰ ਜਿਹੜੀ ਆ, ਉਹ ਹੈ ਬੀਜੇਪੀ ਦੀ, ਬੇਸ਼ੱਕ ਰਲਵੀਂ ਮਿਲਵੀਂ ਸਰਕਾਰ ਹੈ, ਪਰ ਜਿਹੜੀ ਗੱਲ ਉਹਨਾਂ ਦੇ ਇੱਕ ਐਮਪੀ ਨੇ ਸਹੁੰ ਚੁੱਕਣ ਵੇਲੇ ਉੱਥੇ ਨਾਅਰਾ ਮਾਰਿਆ ਸੀ ਕਿ ਹਿੰਦੂ ਰਾਸ਼ਟਰ, ਜੈ ਹਿੰਦੂ ਰਾਸ਼ਟਰ, ਤੇ ਇੱਕ ਕਿਸਮ ਦਾ ਜਿਹੜਾ ਮਨੂ ਸਿਮਰਤੀ ਦਾ ਅਸਲ 'ਚ ਕਾਨੂੰਨ ਹੈ, ਉਹਨੂੰ ਹੌਲੀ-ਹੌਲੀ ਉਹ ਲਾਗੂ ਚੁੱਪ ਚਪੀਤੇ ਕਰ ਰਹੇ ਨੇ। ਵੱਡੀ ਸਮੱਸਿਆ ਜਿਹੜੀ ਆ, ਉਹ ਇਹਨਾਂ ਦੇ ਸਾਹਮਣੇ ਹੈ ਕਿ ਇਸਲਾਮ ਧਰਮ ਦੀ ਜਿਹੜੀ ਗਿਣਤੀ ਆ, ਉਹ ਇੰਡੀਆ 'ਚ ਕਾਫੀ ਜ਼ਿਆਦੀ ਹੈ, ਪਰ ਫਿਰ ਵੀ ਯੋਗੀ ਆਦਿੱਤਿਆਨਾਥ ਤੇ ਹੋਰ ਉਹਦੇ ਸਹਿ ਜਿਹੜਾ ਉਹਦੇ ਯੂਪੀ ਦੇ ਵਿੱਚੋਂ ਹੀ ਇੱਕ ਰਾਜ ਤੇਰਾਂ ਚੌਦਾਂ ਡਿਸਟ੍ਰਿਕਟ ਜਿਹੜੇ ਕੱਢ ਕੇ ਤੇ ਉਹਨੂੰ ਉੱਤਰਾਖੰਡ ਬਣਾਇਆ। ਉੱਤਰਾਖੰਡ ਸਰਕਾਰ ਤੇ ਮੱਧ ਪ੍ਰਦੇਸ਼ ਸਰਕਾਰ ਜਿਹੜੀ ਆ, ਇਹਨਾਂ ਤਿੰਨਾਂ ਸਰਕਾਰਾਂ ਨੇ ਇਹ ਜਿਹੜਾ ਆ ਲਾਗੂ ਕੀਤਾ ਕਿ ਜਿੰਨੇ ਵੀ ਜਿੱਥੋਂ ਕਾਵੜ ਯਾਤਰਾ ਲੰਘਦੀ ਆ, ਉਹਨਾਂ ਸਾਰੀਆਂ ਦੁਕਾਨਾਂ ਦੇ ਉੱਤੇ ਆਪਣੇ ਧਰਮ ਬਾਰੇ ਲਿਖਿਆ ਜਾਏ। ਹੁਣ ਖਤਰਨਾਕ ਗੱਲ ਇਹ ਹੈ ਕਿ ਇਹ ਇਹ ਕਾਵੜਾਂ ਨੂੰ ਆਇਡੈਂਟੀਫਾਈ ਕਰਾ ਰਹੇ ਨੇ ਕਿ ਇਹ ਜਿਹੜੀਆਂ ਦੁਕਾਨਾਂ ਨੇ, ਇਹ ਮੁਸਲਮਾਨਾਂ ਦੀਆਂ ਨੇ। ਇਹਦੇ 'ਚ ਦੋ ਗੱਲਾਂ ਨੇ। ਜੇ ਤਾਂ ਜਿਹੜੀ ਇਹਨਾਂ ਦਾ ਜਿਹੜੇ ਇਹਨਾਂ ਦੇ ਅਸੂਲ ਨੇ, ਉਹਨਾਂ ਮੁਤਾਬਕ ਤਾਂ ਇਹ ਨਿਸ਼ਾਨਦੇਹੀ ਜਿਹੜੀ ਕਰ ਰਹੇ ਨੇ ਕਿ ਮੁਸਲਮਾਨਾਂ ਦੀਆਂ ਦੁਕਾਨਾਂ ਕਿਹੜੀ ਨੇ, ਉੱਤੇ ਲਿਖਿਆ ਹੋਏ ਸਾਰਾ ਕੁਝ, ਤੇ ਸਾਨੂੰ ਸੌਖਾ ਹੀ ਪਤਾ ਲੱਗ ਜੇ ਵੀ ਇਹ ਮੁਸਲਮਾਨ ਨੇ। ਦੂਜੀ ਗੱਲ ਇਹ ਆ ਕਿ ਉਹਨਾਂ ਦੇ ਕਾਰੋਬਾਰ ਦਾ ਜਿਹੜਾ ਬਾਈਕਾਟ ਕੀਤਾ ਜਾਵੇ, ਇਹ ਇਹਦੇ ਚੋਂ ਝਲਕ ਪੈਂਦੀ ਆ। ਤੇ ਸੁਪਰੀਮ ਕੋਰਟ ਨੇ ਇਹਦੇ ਉੱਤੇ ਜਿਹੜਾ ਇਹ ਨਿਰਦੇਸ਼ ਦਿੱਤਾ ਕਿ ਇਹ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ, ਪਰ ਨਾਲ ਉਹਨਾਂ ਨੇ ਇੱਕ ਗੱਲ ਕਰਤੀ ਹੈ ਕਿ ਤੁਸੀਂ ਆਪਣੇ ਢਾਬਿਆਂ ਦੇ ਬਾਹਰ ਇਹ ਜ਼ਰੂਰ ਲਿਖੋ ਕਿ ਇਹ ਵੈਜ ਹੈ ਜਾਂ ਨਾਨ ਵੈਜ ਹੈ। ਚਲੋ ਇਹ ਗੱਲ ਤਾਂ ਮੰਨੀ ਜਾ ਸਕਦੀ ਕਿਸੇ ਹੱਦ ਤੱਕ ਕਿ ਅਗਲੇ ਨੂੰ ਪਤਾ ਲੱਗ ਜੇ ਵੀ ਜਿਵੇਂ ਸ਼ੁੱਧ ਵੈਸ਼ਨੂੰ ਢਾਬਾ ਜੀ, ਇਹ ਨਾਨ ਵੈਜ ਢਾਬਾ ਜੀ, ਜੋ ਵੀ ਹੈ। ਪਰ ਇਹ ਸਮਝ ਤੋਂ ਬਾਹਰ ਆ ਗੱਲ ਕਿ ਬੇਸ਼ੱਕ ਇਸੇ ਭਾਰਤ ਦੀ ਸੁਪਰੀਮ ਕੋਰਟ ਨੇ ਇਹਦੇ ਤੇ ਸਟੈਂਡ ਲਿਆ। ਮੈਨੂੰ ਲੱਗਦਾ ਆ ਕਿ ਇਹਨਾਂ ਨੇ ਥੋੜ੍ਹਾ ਜਿਹਾ ਚੈੱਕ ਕਰਕੇ ਵੇਖਿਆ, ਜਿਵੇਂ ਪੁੱਠੀ ਉਂਗਲ ਨਾਲ ਕਰੰਟ ਨਹੀਂ ਚੈੱਕ ਕਰੀਦਾ, ਚੈੱਕ ਕੀਤਾ ਆ ਵੀ ਇਹਦਾ ਕੀ ਅਸਰ ਹੁੰਦਾ ਹੈ।
ਸਾਰੇ ਲੋਕਾਂ ਨੂੰ ਪਤਾ ਹੈ ਕਿ ਕਾਵੜ ਯਾਤਰਾ ਜਿਹੜੀ ਆ ਉਹ ਕਿਸ ਪੱਧਰ ਤੇ ਜਾਂਦੀ ਆ, ਉਹ ਕੀ ਕਰਦੀ ਆ, ਉਹਨਾਂ ਦਾ ਕੀ ਰਵੱਈਆ ਹੁੰਦਾ ਆ, ਕੀ ਉਹ ਸ਼ਾਂਤੀ ਨਾਲ ਆਪਣੇ ਧਰਮ ਦੇ ਜਿਹੜੇ ਦੇਵੀ ਦੇਵਤੇ ਨੇ ਉਹਨਾਂ ਤੱਕ ਪਹੁੰਚਦੇ ਨੇ, ਕੀ ਉਹ ਸਹੀ ਤਰ੍ਹਾਂ ਉਹਦਾ ਆਪਣੇ ਦੇਵੀ ਦੇਵਤਿਆਂ ਦਾ, ਆਪਣੇ ਪੈਗੰਬਰਾਂ ਦਾ ਜਿਹੜਾ ਨਾਂ ਆ ਉਹ ਲੈਂਦੇ ਜਾਂਦੇ ਨੇ। ਇਹ ਗੱਲ ਤੁਸੀਂ ਜਦੋਂ ਮਰਜ਼ੀ ਵੇਖ ਲਿਓ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਹੈਗਾ। ਚਲੋ ਸਾਨੂੰ ਇਹਦੇ ਤੇ ਭਲਾ ਕੀ ਇਤਰਾਜ਼ ਹੋ ਸਕਦਾ, ਪਰ ਸਾਨੂੰ ਇਸ ਗੱਲ ਦਾ ਸਖਤ ਇਤਰਾਜ਼ ਹੈ ਕਿ ਜਿੱਥੋਂ ਵੀ ਕਾਵੜ ਲੰਘਦੇ ਨੇ ਇੱਦਾਂ ਦੀਆਂ ਘਟਨਾਵਾਂ ਉੱਥੇ ਬਹੁਤ ਵਾਪਰਦੀਆਂ ਨੇ ਕਿ ਕੱਲ੍ਹ ਵੀ ਉਹ ਇੱਕ ਨੈਸ਼ਨਲ ਹਾਈਵੇ ਰੋਡ ਦੇ ਉੱਤੇ, ਕੱਲ੍ਹ ਜਾਂ ਪਰਸੋਂ ਦੀ ਘਟਨਾ ਹੈ, ਨੈਸ਼ਨਲ ਹਾਈਵੇ ਰੋਡ ਦੇ ਉੱਤੇ ਸਟੇਟ ਦੀ ਜਿਹੜੀ ਸੰਪਤੀ ਸੀ, ਕਿਉਂ ਅਸੀਂ ਤਾਂ ਕਹਿ ਰਹੇ ਹਾਂ ਸਾਡੇ ਵੱਲੋਂ ਤਾਂ ਸਾਰਾ ਕੁਝ ਤੋੜ ਦੇਣ, ਸਾਨੂੰ ਨਹੀਂ ਕੋਈ ਚੱਕਰ ਹੈਗਾ, ਪਰ ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਬੜੀ ਛੇਤੀ ਇਹ ਕਹਿੰਦੇ ਨੇ ਕਿ ਆ ਸਟੇਟ ਦਾ ਨੁਕਸਾਨ ਹੋ ਗਿਆ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਤੇ ਉਹਦੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਨੋਟਿਸ ਕੀਤਾ ਆ। ਅਜੇ ਅਗਲਾ ਅਗਲੀ ਗੱਲ ਕੀ ਵਾਪਰਦੀ ਆ ਉਹ 'ਤੇ ਧਿਆਨ ਦੇਣ ਦੀ ਲੋੜ ਆ। ਸਭ ਤੋਂ ਖਤਰਨਾਕ ਗੱਲ ਜਿਹੜੀ ਵਾਪਰੀ ਆ, ਤੁਸੀਂ ਸੋਚ ਨਹੀਂ ਸਕਦੇ ਹੈਗੇ ਕਿ ਪਿਛਲੇ ਦਿਨੀਂ ਕਿਸਾਨ ਯੂਨੀਅਨ, ਸਾਡੇ ਜਿਹੜੇ ਕਿਸਾਨ ਨੇ, ਉਹਨਾਂ ਨੇ ਜਿਹੜਾ ਬਾਰਡਰਾਂ ਦੇ ਉੱਤੇ ਧਰਨਾ ਲਾਇਆ, ਜਦੋਂ ਆਪਾਂ ਦਿੱਲੀ ਚੱਲੇ ਸੀ ਉਦੋਂ ਅਸੀਂ ਨਾਲ ਸੀਗੇ, ਤੇ ਜਿਹੜੇ ਉੱਥੇ ਅੰਬਾਲੇ ਦੇ ਐਸਪੀ ਆ ਰੰਧਾਵਾ ਜੀ, ਉਹਨਾਂ ਨੂੰ ਖਾਸ ਸਨਮਾਨ ਜਿਹੜਾ ਸਟੇਟ ਦੇ ਰਹੀ ਆ ਕਿ ਉਹਨਾਂ ਨੇ ਉਹਨਾਂ ਨੂੰ ਸਨਮਾਨ ਇਸ ਗੱਲ ਲਈ ਦੇ ਰਹੀ ਆ ਕਿ ਉਹ ਬਾਰਡਰ ਤੇ ਕਿਸਾਨਾਂ ਨੂੰ ਰੋਕਣ 'ਚ ਕਾਮਯਾਬ ਹੋਵੇ। ਲੱਖ ਦੀ ਲਾਹਨਤ ਹੈ ਤੁਹਾਡੇ ਉੱਤੇ, ਸਾਰਿਆਂ ਦੇ ਉੱਤੇ ਲੱਖ ਦੀ ਲਾਹਨਤ। ਕੀ ਮਤਲਬ ਪਾਕਿਸਤਾਨ ਤੋਂ ਇੱਕ ਆਰਮੀ ਦਾ ਟੋਲਾ ਆ ਰਿਹਾ ਸੀ ਜਿਹੜਾ ਦਿੱਲੀ ਨੂੰ ਜਾ ਰਿਹਾ ਸੀ ਤੋਪਾਂ ਲੈ ਕੇ, ਤੇ ਉਹਨਾਂ ਨੂੰ ਤੁਸੀਂ ਰੋਕ ਲਿਆ। ਸ਼ਰਮ ਕਰੋ ਮਾੜੀ ਮੋਟੀ। ਤੁਹਾਡੀ ਕੰਟਰੀ ਦਾ ਕਿਸਾਨ ਹੱਥਾਂ 'ਚ ਪ੍ਰਸ਼ਾਦੇ, ਬਾਲਟੀਆਂ ਤੇ ਆਪਣੇ ਨਿਸ਼ਾਨ ਜਿਹੜੇ ਉਹਨਾਂ ਦੀਆਂ ਜਥੇਬੰਦੀਆਂ ਦੇ ਨੇ, ਇਹ ਚੁੱਕ ਕੇ ਨੰਗੇ ਧੜ ਉਹ ਦਿੱਲੀ ਵੱਲ ਨੂੰ ਜਾ ਰਹੇ ਸਨ ਤੇ ਤੁਸੀਂ ਰਸਤਾ ਉਹਨਾਂ ਦਾ ਰੋਕਿਆ ਤੇ ਇਸ ਗੱਲ ਲਈ ਉਹਨਾਂ ਨੂੰ ਅਵਾਰਡ ਦੇ ਰਹੇ ਹੋ। ਕੋਈ ਸ਼ਬਦ ਨਹੀਂ ਮੇਰੇ ਕੋਲ ਵੀ ਮੈਂ ਕਿੱਡਾ ਕੁ ਤੁਹਾਨੂੰ ਲਾਹਨਤਾਂ ਪਾਵਾਂ, ਮੇਰੇ ਕੋਲ ਏਡੇ ਵੱਡੇ ਕੋਈ ਸ਼ਬਦ ਨਹੀਂ ਹੈ। ਉਹਦੇ 'ਚ ਤਿੰਨ ਬੰਦਿਆਂ ਨੂੰ ਇਹਨਾਂ ਨੇ ਚੁਣਿਆ ਤੇ ਉਹ ਇਸ ਕਰਕੇ ਚੁਣਿਆ ਆ, ਉਹਨਾਂ ਨੂੰ ਅਵਾਰਡ ਭਾਈ ਇਸ ਕਰਕੇ ਦੇਣ ਲੱਗੇ ਨੇ। ਇੱਕ ਤੇ ਜਿਹੜਾ ਸਾਡਾ ਸਿੰਘ ਬੋਰੀ 'ਚ ਪਾ ਕੇ ਕੁੱਟਿਆ, ਚੁੱਕ ਕੇ ਲੈ ਗਏ ਤੇ ਉਹਦੇ ਉੱਤੇ ਸਗੋਂ ਉਲਟਾ ਕੇਸ ਪਾਤਾ। ਨਵਦੀਪ ਸਿੰਘ ਜਲਵੇੜਾ ਜਿਹੜਾ ਆ, ਉਹਨੂੰ ਇੰਨਾ ਜ਼ਿਆਦਾ ਟੌਰਚਰ ਕੀਤਾ ਇਹਨਾਂ ਨੇ, ਇੰਨਾ ਜ਼ਿਆਦਾ ਟੌਰਚਰ ਕੀਤਾ। ਅੱਜ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿਉਂਕਿ ਇਦੋਂ ਪਹਿਲਾਂ ਮੈਂ ਦੱਸਿਆ ਨਹੀਂ, ਮੈਨੂੰ ਸੀਗਾ ਕਿ ਸ਼ਾਇਦ ਉਹਦੇ ਕੇਸ ਤੇ ਕੋਈ ਅਸਰ ਨਾ ਪੈ ਜੇ।
ਜਦੋਂ ਅਸੀਂ ਜਲਵੇੜਾ ਪਿੰਡ ਦੇ ਵਿੱਚ ਗਏ ਆ, ਮੈਂ ਸੱਚੀ ਤੁਹਾਨੂੰ ਕਹਿ ਰਿਹਾ ਵੀ ਮੇਰੇ ਉਹਦੇ ਨਾਲ ਕਈ ਤਰ੍ਹਾਂ ਦੇ ਗਿਲੇ ਸ਼ਿਕਵੇ ਸੀ ਕਿ ਉਹ ਦੀਪ ਬਾਰੇ ਕੋਈ ਸ਼ਬਦ ਬੋਲਿਆ, ਤੇ ਇਸ ਕਰਕੇ ਮੈਂ ਉਹਦੇ ਨਾਲ ਬਹੁਤਾ ਜ਼ਿਆਦਾ ਘੁਲਦਾ ਮਿਲਦਾ ਨਹੀਂ ਸੀ। ਬਸ ਕਿਤੇ ਲੰਘੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਵੀ ਇੱਕ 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 ਚੰਗਾ ਨੌਜਵਾਨ ਹੈ, ਇਹਨੇ ਚੰਗੇ ਕੰਮ ਕੀਤੇ ਨੇ, ਪਰ ਉਸ ਗੱਲ ਲਈ ਥੋੜ੍ਹਾ ਜਿਹਾ ਉਸ ਸਾਡਾ ਮਨ ਮੁਟਾਵਾ ਸੀ। ਜਦੋਂ ਮੈਂ ਉਹਨਾਂ ਦੇ ਘਰ ਗਿਆ ਜੀ, ਮੇਰੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਗਏ, ਸਾਰੇ ਗਿਲੇ ਸ਼ਿਕਵੇ ਦੂਰ। ਮੈਂ ਕਹਿੰਦਾ ਕਿ ਧੰਨ ਧੰਨ ਹੈ ਜਿਹੜੀ ਨਵਦੀਪ ਦੀ ਮਾਤਾ ਆ। ਮੈਂ ਆਪਣੇ ਬਹੁਤ ਘਰਾਂ 'ਚ ਜਾਂਦਾ, ਸਾਡੇ ਯੋਧਿਆਂ ਦੇ ਘਰਾਂ 'ਚ ਵੀ ਜਾਂਦਾ, ਪਰ ਸੱਚੀਓ ਯਾਰ ਇੰਨੀ ਦਲੇਰ ਉਹ ਬੀਬੀ ਆ। ਤੇ ਤੁਸੀਂ ਇਹ ਵੇਖੋ ਕਿ ਤਿੰਨੇ ਹੀ ਬਹੁਤ ਦਲੇਰ ਨੇ। ਭੈਣ ਸਾਡੀ ਬਹੁਤ ਦਲੇਰ ਆ, ਇਹ ਬੇਟਾ ਉਹਦਾ ਬਹੁਤ ਦਲੇਰ ਆ, ਤੇ ਉਹ ਭਾਈ ਸਾਹਿਬ ਜਿਹੜੇ ਨੇ ਉਹ ਉਹ ਸਭ ਤੋਂ ਦਲੇਰ ਨੇ। ਤੇ ਉਹ ਸਿੱਖੀ ਵੱਲ ਵਧੇ ਨੇ, ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਆਏ ਨੇ। ਤੇ ਮੈਂ ਪੁੱਛਣਾ ਚਾਹੁੰਦਾ, ਅਸੀਂ ਕਹਿੰਦੇ ਆ ਸਿੱਖੀ ਨੂੰ ਘੁਣ ਲੱਗੇ ਹੋਏ ਨੇ ਲੋਕ, ਚਿੱਟੀਆਂ ਸਿਉਂਕਾਂ ਲੱਗ ਗਈਆਂ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ। ਜਿਸ ਤਰੀਕੇ ਨਾਲ ਨਵਦੀਪ ਦਾ ਪਰਿਵਾਰ, ਜਿਵੇਂ ਉਹਨੇ ਜੇਲ੍ਹ ਚੋਂ ਆ ਕੇ ਕਹਾਣੀ ਦੱਸੀ ਆ ਕਿ ਬਸ ਵਾਹਿਗੁਰੂ, ਬਸ ਗੁਰੂ ਸਾਹਿਬ, ਕੋਈ ਜਥੇਦਾਰ ਸਾਹਿਬ, ਕੋਈ ਸਾਡੇ ਪਾਰਟੀਆਂ ਦੇ ਪ੍ਰਧਾਨ, ਕੋਈ ਸਾਡੇ ਰਾਗੀ ਢਾਡੀ ਨੁਮਾਇੰਦੇ ਉਹਦੇ ਘਰ ਨਹੀਂ ਗਏ ਹੈਗੇ। ਉਹਨੂੰ ਸਰੋਪਾ ਬਖਸ਼ਿਸ਼ ਕਰਨਾ ਚਾਹੀਦਾ ਸੀ, ਉਹਦੇ ਫਾਦਰ ਨੂੰ, ਉਹਦੀ ਮਾਂ ਨੂੰ ਉਹਨਾਂ ਦੇ ਘਰ ਜਾਣਾ ਚਾਹੀਦਾ ਸੀ। ਲਾਈਨ ਲੱਗ ਕੇ ਸਾਡੇ ਕੇਸਰੀ ਪੱਗਾਂ ਵਾਲੇ ਉਹਨਾਂ ਦੇ ਘਰ ਜਾਂਦੇ, ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਕਿ ਅਸੀਂ ਅੰਮ੍ਰਿਤਧਾਰੀ ਹੋਏ ਹਾਂ ਤੇ ਸਾਡਾ ਪਰਿਵਾਰ ਸਾਡੇ ਨਾਲ ਖੜ੍ਹਾ ਹੈ, ਜਿਨ੍ਹਾਂ ਨੇ ਇੱਕ ਬਾਟੇ 'ਚ ਅੰਮ੍ਰਿਤ ਪਾਨ ਕੀਤਾ, ਸਾਡੇ ਨਾਲ ਆਏ ਨੇ। ਇਸ ਗੱਲ ਦਾ ਮੈਨੂੰ ਦੁੱਖ ਹੈ, ਮੈਂ ਉਲਾਂਭਾ ਦੇਣਾ ਤੁਹਾਨੂੰ, ਜ਼ਰੂਰ ਜਾਇਓ। ਚਲੋ ਜੇ ਤੁਸੀਂ ਕਿਸੇ ਕਾਰਨ ਨਹੀਂ ਜਾ ਸਕੇ, ਕਈ ਵਾਰੀ ਗੱਲ ਹੀ ਨਹੀਂ ਕੋਈ ਪਹੁੰਚਦੀ। ਮੈਂ ਜਿਹੜਾ ਬੇਨਤੀ ਕਰਾਂਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਨੂੰ ਕਿ ਉਹ ਵੀ ਉੱਥੇ ਜਾਣ, ਤੇ ਹੋਰ ਜਿਹੜੇ ਸਾਡੇ ਦਲ ਨੇ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋਣਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਜਾਣ। ਹੋਰ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ ਜਾਂ ਸਾਡੀਆਂ ਪਾਰਟੀਆਂ ਜਾਂ ਜਿੰਨੇ ਵੀ ਸਾਡੇ ਜਿਹੜੇ ਐਕਟਿਵਿਸਟ ਨੇ, ਜਿਹੜੇ ਸਿੱਖ ਫਲਸਫੇ ਦੇ ਨਾਲ ਜੁੜੇ ਹੋਏ ਨੇ ਜਾਂ ਜਾਂਦੇ ਨੇ, ਉਹਨਾਂ ਨੂੰ ਉਹਨਾਂ ਦੇ ਘਰ ਜਾਣ ਦੀ ਲੋੜ ਆ। ਤੇ ਇਹ ਬਹੁਤ ਲੋੜ ਆ, ਮੈਂ ਤੁਹਾਨੂੰ ਦੱਸਿਆ, ਸੱਚੀ ਲੋੜ ਆ, ਤੁਸੀਂ ਸੋਚ ਨਹੀਂ ਸਕਦੇ। ਉਸ ਭੈ ਉਹ ਕੋਈ ਆਮ ਪਰਿਵਾਰ ਨਹੀਂ ਹੈਗਾ ਸੱਚੀ। ਮੇਰੇ ਸਾਰੇ ਗਿਲੇ ਸ਼ਿਕਵੇ ਨਵਦੀਪ ਖਤਮ। ਜ਼ਿੰਦਗੀ 'ਚ ਬੜਾ ਕੁਝ ਵਾਪਰਦਾ ਆ, ਤੇ ਇਹ ਇਸ ਤੋਂ ਬਾਅਦ ਬਹੁਤ ਜ਼ਿਆਦਾ ਤੈਨੂੰ ਸਤਿਕਾਰ, ਪਿਆਰ, ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਇਸ ਨਵਦੀਪ ਨੂੰ ਕੁੱਟਣ ਵਾਲੇ, ਸਾਡੇ ਉਸ ਮੁੰਡੇ ਨੂੰ ਜਿਹੜਾ ਆ ਬਾਰਡਰ ਦੇ ਉੱਤੇ ਗੋਲੀਆਂ ਮਾਰ ਕੇ, ਮੈਂ ਸੱਚੀ ਕਹਿਣਾ ਕਿ ਉਹ ਕਿਸਾਨ ਸੰਘਰਸ਼ ਦੇ ਵਿੱਚ ਜਦੋਂ ਆਇਆ ਉਹ ਸ਼ਹੀਦ ਹੋਇਆ, ਉਹਨੂੰ ਗੋਲੀਆਂ ਮਾਰੀਆਂ ਨੇ ਸਟੇਟ ਨੇ। ਤੇ ਗੋਲੀਆਂ ਮਾਰਨ ਵਾਲਿਆਂ ਨੂੰ ਇਹ ਇਸੇ ਗੱਲ ਦਾ ਰੌਲਾ ਆ, ਜਿਹੜਾ ਸ਼ਿਵ ਸੈਨਾ ਵਾਲਾ ਰੌਲਾ ਹੀ ਰੌਲਾ, ਕਿ ਸਾਨੂੰ ਮਾਰਨ ਵਾਲਿਆਂ ਨੂੰ ਸਟੇਟ ਸਨਮਾਨ ਦੇ ਰਹੀ ਆ ਇਸ ਗੱਲ ਦਾ। ਪਰ ਗੱਲ ਕੌਣ ਚੁੱਕੇ, ਗੱਲ ਕੌਣ ਚੁੱਕੇ? ਅਸੀਂ ਤੇ ਮਰ ਚੱਲੇ ਆਂ ਲੜ ਲੜ ਕੇ, ਸਾਨੂੰ ਤਾਂ ਵਿਹਲ ਹੀ ਹੈ ਨਹੀਂ। ਇੱਕ ਭਾਈ ਸਾਹਿਬ ਕੱਲ੍ਹ ਪਰਸੋਂ ਇੱਕ ਕਿਤੇ ਐਂਕਰ ਨਾਲ ਗੱਲ ਕਰ ਰਹੇ ਸੀ, ਪੰਥ ਦਾ ਕੋਈ ਵਾਲੀ ਵਾਰਸ ਨਹੀਂ ਰਹਿ ਗਿਆ, ਹੁਣ ਸਾਨੂੰ ਇਹ ਕੁਝ ਕਰਨਾ ਹੀ ਪੈਣਾ, ਸਾਡੇ ਕੋਲ ਕੋਈ ਬੰਦਾ ਨਹੀਂ ਹੈ। ਉਹ ਤੈਨੂੰ ਭਰਾਵਾ ਕਿਹਨੇ ਕਹਿ ਤਾ? ਤੈਨੂੰ ਕਿਉਂ ਲੱਗਦਾ ਕਿ ਤੇਰੀਆਂ ਲੱਤਾਂ ਤੇ ਆਕਾਸ਼ ਖੜਾ ਆ? ਪੰਥ ਦਾ ਤੂੰ ਕਿੱਧਰੋਂ ਮਤਲਬ ਕਿ ਇਹ ਸੋਚਣ ਡਿਆ ਵੀ ਪੰਥ ਦਾ ਕੋਈ ਹੈ ਨਹੀਂ? ਪੰਥ ਤੇ ਗੁਰੂ ਦਾ ਆ ਭਾਊ। ਤੇ ਤੁਸੀਂ ਆਪਣੀ ਸੋਚੋ, ਤੁਸੀਂ ਆਪਣੇ ਪਿੱਛੋਂ ਜਿਹੜੇ ਮਤਲਬ ਹੈਗੇ ਨੇ ਤੁਹਾਡੇ ਗੋਲਵਾਲਕਰ ਕਿਹੜੇ ਸੀਗੇ ਜਿਹੜੇ ਅੰਗਰੇਜ਼ਾਂ ਨੂੰ ਚਿੱਠੀਆਂ ਲਿਖਦੇ ਸੀ, ਉਹਨਾਂ ਨਾਲ ਗੱਲਬਾਤ ਕਰੋ। ਮੈਂ ਮੇਰੇ ਮਨ 'ਚ ਤੁਹਾਡੇ ਲਈ ਬਹੁਤ ਸਤਿਕਾਰ ਸੀਗਾ, ਖਤਮ ਹੋ ਗਿਆ ਬਿਲਕੁਲ। ਤੁਸੀਂ ਬਹੁਤ ਵੱਡਾ ਭੰਬਲ ਪੂਸਾ ਕ੍ਰੀਏਟ ਕਰਤਾ ਪੰਥ ਦੇ ਵਿੱਚ, ਨਿੱਤ ਨਵਾਂ ਕੋਈ ਨਾ ਕੋਈ ਸ਼ੋਸ਼ਾ ਛੱਡ ਦੇਣਾ। ਤੁਹਾਨੂੰ ਮੈਂ ਦੱਸ ਦਿਆਂ ਕਿ ਜਦੋਂ ਵੀ ਤੁਸੀਂ ਇਹ ਗੱਲ ਸਟੇਜ ਤੋਂ ਕੀਤੀ ਵੀ ਭਾਈ ਜਸਬੀਰ ਸਿੰਘ ਰੋਡੇ ਹੁਣਾਂ ਨੂੰ ਜਥੇਦਾਰ ਬਣਾਉਣਾ ਆ, ਤੁਹਾਨੂੰ ਤੁਸੀਂ ਅੱਜ ਤੱਕ ਜਦੋਂ ਦੇ ਡੇਢ ਸਾਲ ਹੋ ਗਿਆ ਹੈ, ਜਦੋਂ ਦੇ ਤੁਸੀਂ ਲੱਗੇ ਹੋਏ ਹੋ ਸਾਰੇ, ਕਦੀ ਤੁਸੀਂ ਇਹ ਗੱਲ ਭਾਈ ਜਸਬੀਰ ਸਿੰਘ ਰੋਡੇ ਨੂੰ ਪੁੱਛੀ ਵੀ ਉਹਦਾ ਬੇਟਾ ਕਿੱਥੇ ਆ? ਤੁਹਾਨੂੰ ਇਹ ਸਾਰਿਆਂ ਨੂੰ ਹੈ ਵੀ ਸਾਡਾ ਬੰਦਾ ਛੇਤੀ ਆ ਜਾਏ, ਦੂਜਿਆਂ ਦਾ ਮੇਰੇ ਛੇਤੀ ਆ ਜਾਣਾ। ਉਹਦੇ ਬਾਰੇ ਕਦੀ ਪੁੱਛਿਆ? ਉਹ ਤੁਹਾਡੇ ਮਗਰ ਮਗਰ, ਤੁਹਾਡੇ ਬੱਚਿਆਂ ਦੇ ਮਗਰ ਮਗਰ ਤੁਰ ਪਿਆ, ਪਰ ਤੁਸੀਂ ਉਹਨੂੰ ਕਦੀ ਪੁੱਛਿਆ ਵੀ ਤੇਰਾ ਬੇਟਾ ਜਿਹੜਾ ਸੱਚੀ ਦਰਸ਼ਨੀ ਜਵਾਨ ਆ ਗੁਰਮੁਖ ਸਿੰਘ, ਉਹ ਕਿੱਥੇ ਆ? ਉਹ ਭਰਾਵੋ, ਉਹ ਆਰ ਡੀ ਐਕਸ ਦੇ ਕੇਸ ਪਾ ਕੇ ਉੱਤੇ ਯੂਏਪੀਏ ਲਾ ਕੇ ਉਹਨੂੰ ਅੰਦਰ ਡੱਕਿਆ ਹੋਇਆ ਆ, ਉਹ ਜੇਲ੍ਹ ਚ ਲੰਮੇ ਸਮੇਂ ਤੋਂ। ਸਿੰਘ ਸਾਹਿਬ, ਸਾਬਕਾ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਦਾ ਬੇਟਾ, ਇਹ ਤਾਂ ਐਡੇ ਕਿਰਤਘਣ ਨੇ, ਉਹਨਾਂ ਦਾ ਜਿਹੜੀ ਜਥੇਦਾਰ ਸਾਹਿਬਾਨਾਂ ਦੀ ਬੁੱਕ ਲਿਖੀ ਗਈ ਆ, ਉਹਦੇ ਵਿੱਚ ਇਹ ਜ਼ਿਕਰ ਵੀ ਨਹੀਂ ਹੈਗਾ ਇਹਨਾਂ ਜਥੇਦਾਰ ਸਾਹਿਬਾਨ ਦਾ, ਨਾ ਭਾਈ ਗੁਰਦੇਵ ਸਿੰਘ ਕੌਂਕੇ ਦਾ, ਨਾ ਸਿੰਘ ਸਾਹਿਬ ਜਸਬੀਰ ਸਿੰਘ ਰੋਡੇ ਹੋਣਾਂ ਦਾ ਆ, ਨਾ ਹੀ ਚੱਕਤਾ ਵਿੱਚੋਂ ਜਥੇਦਾਰਾਂ ਦੀ ਲਿਸਟ ਚੋਂ। ਇਹ ਤੇ ਕੌਮ ਹੈ ਜਿਹੜੀ ਨਵਾਜ਼ਦੀ ਰਹਿੰਦੀ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਨੀਆਂ ਸੀ ਕਿ ਪੰਜਾਬ ਜਿਹੜਾ ਆ ਉਹਨੂੰ ਬਹੁਤ ਵੱਡੀ ਮਾਰ ਪੈ ਰਹੀ ਆ। ਇੱਥੋਂ ਦੀ ਜਿਹੜੀ ਸਰਕਾਰ ਆ ਉਹ ਇੱਕ ਕਿਸਮ ਦੀ ਵਿਚੋਲੀ ਆ, ਦਲਾਲ ਆ ਸੈਂਟਰ ਗਵਰਨਮੈਂਟ ਦੀ, ਤੇ ਸਾਡੇ ਵਾਲੇ ਲੜ ਲੜ ਕੇ ਮਰ ਚੱਲੇ ਨੇ। ਸਾਡੇ ਵਾਲਿਆਂ ਦਾ ਕੋਈ ਵਾਹ ਹੀ ਨਹੀਂ ਰਹਿ ਗਿਆ। ਕੋਈ ਕਹਿੰਦਾ ਮੇਰਾ ਪ੍ਰਧਾਨ ਬਚ ਜੇ, ਦੂਜਾ ਕਹਿੰਦਾ ਮੇਰਾ ਮਰ ਜੇ, ਤੀਜਾ ਕਹਿੰਦਾ ਵੀ ਮੈਂ ਜ਼ਿਆਦਾ ਸਮਰੱਥ ਹਾਂ, ਮੈਨੂੰ ਪ੍ਰਧਾਨ ਬਣਾ ਦਿਓ, ਕੋਈ ਕਹਿੰਦਾ ਮੈਨੂੰ ਕੋਰ ਕਮੇਟੀ ਚ ਲਾ ਦਿਓ। ਕੋਈ ਇਹ ਕਿਉਂ ਨਹੀਂ ਕਹਿੰਦਾ ਪੰਥ ਵਸੇ ਮਾ ਉਜੜਾ ਮਨ ਚਾਉ ਘਨੇਰਾ, ਇਹ ਵੀ ਕਹਿ ਦਿਓ ਕੋਈ ਜਾ ਕੇ। ਕੋਈ ਸਿਆਣੀ ਗੱਲ ਕਰ ਲਓ। ਜੇ ਤੁਸੀਂ ਪੰਚ ਪ੍ਰਧਾਨੀ ਸਿਸਟਮ ਵੀ ਬਣਾਉਣਾ ਤਾਂ ਉਹ ਵੀ ਤੁਹਾਡਾ ਇੱਕ ਧੜੇ ਚੋਂ ਆ ਵੀ ਸਾਡਾ ਫਲਾਣਾ ਬੰਦਾ ਜੀ ਸਾਡਾ ਬਣਾਉਣਾ। ਤੁਸੀਂ ਇੱਕ ਵੈਬਸਾਈਟ ਬਣਾਓ, ਉਹਦੇ ਤੇ ਮੇਲ ਜਿਹੜੀ ਆ ਓਪਨ ਕਰੋ, ਇੱਕ ਦੋ ਮਹੀਨੇ ਦਾ ਦਿਓ ਪੰਥ ਨੂੰ ਟਾਈਮ, ਤੇ ਤੁਹਾਨੂੰ ਆਪਣੇ ਐਡਰੈਸ ਸਮੇਤ ਕਰੇ, ਮੇਲ ਸਮੇਤ ਫੋਨ, ਤੇ ਪੰਜ ਬੰਦੇ ਚੁਣ ਲਓ। ਜਦੋਂ ਕੌਮ ਚੁਣੂਗੀ ਮਹਾਰਾਜ ਭਲਾ ਕਰੇਗਾ ਸੱਚੇ ਪਾਤਸ਼ਾਹ। ਪਿਛਲੇ ਪੱਚੀ ਤੀਹ ਸਾਲਾਂ ਤੋਂ ਕੋਈ ਦਿੱਲੀ ਦੀਆਂ ਪੌੜੀਆਂ ਚੜ੍ਹਨ ਨੂੰ ਕਾਹਲਾ ਆ, ਕੋਈ ਪੰਜਾਬ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਨੂੰ ਕਾਹਲਾ ਆ। ਬਿਲਕੁਲ ਚੜ੍ਹਨੀਆਂ ਚਾਹੀਦੀਆਂ ਨੇ, ਪਰ ਮੈਂ ਕਹਿੰਦਾ ਵੀ ਸਾਰੇ ਹੀ ਨਾ ਨਾ ਉਧਰ ਨੂੰ ਹੋ ਜਾਈਏ। ਜੇ ਕੁਝ ਬੰਦੇ ਤੁਸੀਂ ਸਟੈਂਡ ਇਸ ਗੱਲ ਤੇ ਕਿਉਂ ਨਹੀਂ ਲੈਂਦੇ ਵੀ ਇੱਕ ਬੰਦਾ ਹਾਰ ਗਿਆ ਤੇ ਉਹ ਮੰਤਰੀ, ਇੱਕ ਬੰਦਾ ਵੱਡੇ ਮਾਰਜਨ ਨਾਲ ਜਿੱਤ ਗਿਆ ਤੇ ਉਹਦੀ ਐਨ ਐਸ ਏ ਨਹੀਂ ਉਹ ਕੀਤੀ? ਦੱਸੋ ਤੁਸੀਂ। ਅੰਮ੍ਰਿਤਪਾਲ ਸਿੰਘ ਹੁਣਾਂ ਦੀ ਜਿਹੜੀ ਐਨ ਐਸ ਏ ਆ ਉਹ ਕਿਸ ਆਧਾਰ ਦੇ ਉੱਤੇ ਅੜੀ ਹੋਈ ਆ? ਉਹ ਕਿਉਂਕਿ ਲਾਲੇ ਦਾ ਤੇ ਵੱਡੇ ਬਾਊ ਜੀ ਦਾ ਆਪੇ ਚ ਰੌਲਾ ਆ, ਜਿਹਦੇ ਵਿੱਚ ਨਾ ਅੰਮ੍ਰਿਤਪਾਲ ਸਿੰਘ ਰਿਹਾ ਹੋਏ ਤੇ ਨਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਰਿਹਾ ਹੋਏ, ਤੇ ਬਾਕੀ ਜਿਹੜੇ ਫਾਂਸੀ ਦੀ ਉਡੀਕ ਕਰ ਰਹੇ ਨੇ ਉਹਨਾਂ ਦਾ ਤਾਂ ਜ਼ਿਕਰ ਹੀ ਨਹੀਂ ਕਿਸੇ ਨੇ ਕਰਨਾ ਨਾ, ਉਹਨਾਂ ਦਾ ਜ਼ਿਕਰ ਨਾ ਕਰਿਓ। ਉਹ ਕਿਹੜਾ ਆਪਣੇ ਬੰਦੇ ਨੇ, ਉਹਨਾਂ ਨੂੰ ਮਰਨ ਦਿਓ, ਕੋਈ ਗੱਲ ਨਹੀਂ।
ਪੰਥ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ, ਪਰ ਅਸੀਂ ਅਸੀਂ ਤਾਂ ਫੇਸਬੁੱਕ ਦੇ ਉੱਤੇ ਸਾਰਾ ਦਿਨ ਇੱਕ ਕਿਤਾਬਾਂ ਦੀ ਟੋਕਰੀ ਆ ਜਿਹਦੇ ਚੋਂ ਕੱਢ ਕੇ, ਅੱਛਾ ਆ ਗਿਆ ਸਰਕਾਰੀ ਟੌਟ, ਆ ਗਿਆ ਪੁਲਿਸ ਦਾ ਝੋਲੀ ਚੁੱਕ, ਆ ਗਿਆ ਆਰ ਐਸ ਐਸ ਦਾ। ਇੱਕ ਬੰਦੇ ਨੇ ਪਿੱਛੇ ਜੇ ਇਹ ਗੱਲ ਲਿਖਤੀ ਕਿਸੇ ਉਹਦੇ ਵਿੱਚ, ਮੈਨੂੰ ਨਹੀਂ ਪਤਾ ਵੀ ਉਹਦੀ ਉਮਰ ਵੀ ਕਿੰਨੀ ਆ, ਉਹ ਭਾਈ ਸਾਹਿਬ ਨੇ ਲਿਖਤਾ, ਕਹਿੰਦਾ ਵੀ ਬਾਦਲ ਨੇ ਜਿਹੜਾ ਦਲਜੀਤ ਸਿੰਘ ਨੂੰ ਮਾਨ ਦੇ ਪਾਰਟੀ 'ਚ ਵਾੜਿਆ ਵੀ ਉਹਨਾਂ ਦੀ ਪਾਰਟੀ ਤੋੜ ਦੇ। ਉਹ ਭਰਾਵਾ, ਕੋਈ ਨਾ ਦੋ ਬੰਦਿਆਂ ਦੀ ਪਾਰਟੀ ਵੀ ਭੰਗ ਨਹੀਂ ਕਰਦਾ ਹੈਗਾ। ਠੀਕ ਆ, ਕੋਈ ਨਹੀਂ ਨਿਭ ਸਕੀ, ਭਰਾ ਭਰਾ ਵੀ ਵੱਖ ਹੋ ਜਾਂਦੇ ਨੇ, ਮੈਂ ਉਸ ਗੱਲ ਨਾਲ ਨਹੀਂ ਜਾਣਾ ਹੈਗਾ, ਪਰ ਇਹ ਗੱਲ ਠੀਕ ਨਹੀਂ ਹੈਗੀ। ਪੰਚ ਪ੍ਰਧਾਨੀ ਪਹਿਲਾਂ ਸੀਗੀ, ਬਾਅਦ ਚ ਨਹੀਂ ਹੈਗੀ। ਪੰਚ ਪ੍ਰਧਾਨੀ ਭੰਗ ਕਰਕੇ ਹੀ ਤਾਂ ਸਰਦਾਰ ਮਾਨ ਨਾਲ ਗਏ ਸੀਗੇ। ਚਲੋ ਖੈਰ, ਮੈਂ ਇਹ ਕਹਿਣਾ ਕਿ ਹਰ ਗੱਲ ਦੀ ਘੋਖ ਕਰੋ। ਜਿਹੜੇ ਵੀ ਬੰਦੇ ਨੇ ਕੋਈ ਕਦਮ ਆਪਣੀ ਧਰਮ, ਆਪਣੀ ਕੌਮ ਲਈ ਪੁੱਟਿਆ ਆ, ਤੇ ਅਸੀਂ ਇਹ ਸੋਚ ਰਹੇ ਹਾਂ ਕਿ ਉਹਦੇ ਜਿਹੜੇ ਵੀ ਉਹਦੀਆਂ ਗਲਤੀਆਂ ਨੇ, ਉਹਦੀਆਂ ਗੱਲਾਂ ਨੇ ਮਾੜੀਆਂ, ਉਹਨਾਂ ਨੂੰ ਕੱਢ ਕੱਢ ਕੇ, ਪੁੱਟ ਪੁੱਟ ਕੇ, ਲਿਆ ਲਿਆ ਕੇ ਤੇ ਉਹਨਾਂ ਨੂੰ ਛੰਡ ਛੰਡ ਕੇ ਤੇ ਦਿੱਲੀ ਦੇ ਵਿਹੜੇ ਦੇ ਵਿੱਚ ਸੁੱਟੀਏ ਵੀ ਆਹ ਸਾਡਾ ਕਲੇਸ਼ ਆ ਬਈ। ਪਿੱਛੇ ਜੇ ਕੋਈ ਇੱਕ ਬੰਦਾ ਨਿਹੰਗ ਸਿੰਘ ਸੀਗਾ, ਉਹਨੂੰ ਫੜ ਲਿਆ, ਉਹਨੂੰ YouTube ਤੇ ਲਾਈਵ ਪਾ ਕੇ ਉਹਨੂੰ ਵਿਖਾਇਆ ਵੀ ਆਹ ਵੇਖੋ ਐਂ ਕਰਦਾ ਸੀ। ਆਪਣਾ ਜਲੂਸ ਕਿਉਂ ਕੱਢਦੇ ਹੋ ਯਾਰ? ਭਾਵੇਂ ਤੁਸੀਂ ਕੁੱਟੋ ਮਾਰੋ ਜੋ ਮਰਜ਼ੀ ਕਰੋ, ਨੈੱਟ ਤੇ ਕਿਉਂ ਚੜਾਉਂਦੇ ਹੋ? ਕਿਉਂ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਮਤਲਬ ਸ਼ੋਅ ਕਰਦੇ ਹੋ ਵੀ ਸਾਡੇ ਕਿਰਦਾਰ ਇੱਥੋਂ ਤੱਕ ਪਹੁੰਚ ਗਏ ਨੇ? ਫਾਂਡਾ ਲਾਓ ਜਿੰਨਾ ਮਰਜ਼ੀ। ਮੈਂ ਇਹ ਗੱਲ ਕਹਿਣਾ ਵੀ ਬਾਣੇ ਵਾਲੇ ਫਰਲੇ ਵਾਲੇ ਬੰਦੇ ਨੂੰ ਨਹੀਂ ਇਹ ਗੱਲ ਕਰਨੀ ਚਾਹੀਦੀ, ਉਹਦਾ ਬਾਣਾ ਸਭ ਕੁਝ ਵਧਾ ਦੇਣਾ ਚਾਹੀਦਾ ਸਖਤੀ ਨਾਲ। ਤੇ ਇੱਕ ਮੈਂ ਬੇਨਤੀ ਹੋਰ ਕਰਾਂ, ਲੰਮੀ ਹੋ ਗਈ ਗੱਲ, ਮੇਰੀ ਬੇਨਤੀ ਹੈ ਦਲ ਪੰਥਾਂ ਨੂੰ ਕਿ ਕੁਝ ਕੋਡ ਆਫ ਕੰਡਕਟ ਜਿਹੜਾ ਤੁਹਾਡਾ ਹੈਗਾ ਆ, ਕੁਝ ਜਿਹੜਾ ਆ ਰੂਲ ਐਂਡ ਰੈਗੂਲੇਸ਼ਨ ਬਣਾਓ, ਕੁਝ ਤਾਂ ਇਦਾਂ ਦਾ ਸਿਧਾਂਤ ਤੁਹਾਡਾ ਹੋਣਾ ਚਾਹੀਦਾ ਵੀ ਆਹ ਬੰਦੇ ਸਾਡੀ ਫੌਜ ਆ। ਕੋਈ ਬੰਦਾ ਜਿਹੜਾ ਮਰਜ਼ੀ ਉੱਠਦਾ ਫਰਲਾ ਲਾ ਲੈਂਦਾ, ਬਾਣਾ ਪਾ ਲੈਂਦਾ। ਕੁਝ ਤਾਂ ਯਾਰ ਦੇਖੋ, ਸਾਨੂੰ ਪਤਾ ਹੀ ਨਹੀਂ ਲੱਗਣ ਡਿਆ ਕਿ ਚੰਗਾ ਕੌਣ ਹੈ, ਮਾੜਾ ਕੌਣ ਹੈ। ਨੈੱਟ ਤੇ ਵੀਡੀਓ ਆਉਂਦੀਆਂ ਨੇ ਯਾਰ, ਕੋਈ ਨਿਹੰਗ ਸਿੰਘ ਸੂਟਾ ਹੀ ਲਾਈ ਜਾਂਦਾ, ਕੋਈ ਬੀੜੀਆਂ ਪੀਵੀ ਜਾਂਦਾ, ਕੋਈ ਦਾਰੂ ਪੀਵੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਉਂਝ ਆਪਾਂ ਕਿਤੇ ਕਬਜ਼ੇ ਦੀ ਗੱਲ ਹੋਵੇ, ਕਿਤੇ ਕੋਈ ਗੱਲ ਹੋਵੇ, ਸਾਰੇ ਚੁੱਕ ਕੇ ਤੁਰ ਪੈਂਦੇ ਆ, ਤੇ ਆਹ ਕੰਮ ਕਿਹਨੇ ਰੋਕਣਾ? ਇਹ ਜ਼ਰੂਰ ਇੱਕ ਤੁਹਾਡਾ ਪਹਿਲਾਂ ਜਿਵੇਂ ਬੁੱਢਾ ਦਲ ਦਾ ਇੱਕ ਲਾਇਸੈਂਸ ਹੁੰਦਾ ਸੀ ਨਿਹੰਗ ਸਿੰਘਾਂ ਦੇ ਕੋਲ, ਤੇ ਉਹਨਾਂ ਵਿਖਾਣਾ ਵੀ ਆਹ ਮੈਂ ਬੁੱਢਾ ਦਲ ਦਾ, ਆਹ ਮੈਂ ਤਰਨਾ ਦਲ ਦਾ, ਆਹ ਮੈਂ ਬਿਧੀ ਚੰਦੀਆਂ ਦਲ ਦਾ, ਦਲਾਂ ਦੇ ਸਪੈਸ਼ਲ ਕਾਰਡ ਬਣਦੇ ਹਨ। ਹੁਣ ਕੁਛ ਹੈ ਹੀ ਨਹੀਂ, ਕਾਰਡ ਤੇ ਨੇ ਸਾਰਿਆਂ ਕੋਲ, ਕੋਈ ਕਿਸੇ ਦਾ ਕੋਈ ਕਿਸੇ ਦਾ।
ਸੋ ਇਹ ਮੇਰੀਆਂ ਬੇਨਤੀਆਂ ਸੀਗੀਆਂ, ਪਲੀਜ਼ ਇਹਨਾਂ ਉੱਤੇ ਗੌਰ ਕਰਿਓ। ਇੱਕ ਗੱਲ ਜ਼ਰੂਰ ਹਾਈਲਾਈਟ ਕਰਨੀ ਆਪਾਂ ਕਿ ਜਿਹੜੇ ਬੰਦਿਆਂ ਨੇ ਦਿੱਲੀ ਜਾਂਦੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਉਹਨਾਂ ਦੇ ਵਿੱਚ ਇੱਕ ਐਸਪੀ ਰੰਧਾਵਾ ਆ, ਸਰਦਾਰ ਪੱਗ ਵਾਲਾ, ਜਿਹਨੂੰ ਕਹਿੰਦੇ ਨੇ ਬੜਾ ਸਖਤ ਅਫਸਰ ਹੈ, ਤੇ ਉਹਨੇ ਬੜੀ ਸਖਤੀ ਇਹ ਕੀਤੀ ਆ ਵੀ ਉਹਨੇ ਕਿਸਾਨਾਂ ਦੇ ਉੱਤੇ ਗੋਲੀਆਂ ਤੇ ਡਾਂਗਾਂ ਚਲਾਈਆਂ ਨੇ, ਇਹ ਉਹਦੀ ਸਖਤੀ ਆ, ਤੇ ਅੱਥਰੂ ਗੈਸ ਚਲਾਉਂਦਾ ਰਿਹਾ, ਮੇਰੇ ਕੋਲ ਵੀਡੀਓ ਵੀ ਪਈਆਂ ਨੇ। ਇਹ ਉਸ ਭਾਈ ਸਾਹਿਬ ਦਾ ਘਰ ਆ ਤੇ ਉਹਨੂੰ ਉਹ ਸਨਮਾਨ ਕਰਨ ਲੱਗੇ ਨੇ। ਇਸ ਗੱਲ ਨੂੰ ਤਾਂ ਹਾਈਲਾਈਟ ਕਰੋ ਯਾਰ ਕਿ ਆਹ ਆ ਗੱਲਬਾਤ। ਪਾਰਲੀਮੈਂਟ ਦੇ ਵਿੱਚ ਸਾਡੇ ਬੰਦੇ ਜਿਹੜੇ ਨੇ ਉਹ ਜਾ ਕੇ ਗੱਲ ਕਿਉਂ ਨਹੀਂ ਬੋਲਦੇ? ਮੈਂ ਨਵੇਂ ਐਮਪੀ ਬਣੇ ਸ਼ਹੀਦ, ਸਾਡਾ ਸਿਰ ਝੁਕਦਾ ਸ਼ਹੀਦ ਭਾਈ ਬੇਅੰਤ ਸਿੰਘ ਹੋਣਾਂ ਦੇ ਚਰਨਾਂ 'ਚ, ਉਹਨਾਂ ਦੇ ਸੁਪੁੱਤਰ ਜਿਹੜੇ ਨੇ ਉਹ ਐਮਪੀ ਬਣੇ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਇਹ ਮੁੱਦਾ ਜ਼ਰੂਰ ਚੁੱਕਿਓ ਕਿ ਸਾਡੀ ਸਾਨੂੰ ਤੁਸੀਂ ਚਿੜਾ ਰਹੇ ਹੋ, ਕਿਉਂਕਿ ਇਹੀ ਆਪਾਂ ਨੂੰ ਹੈਗਾ ਨਾ ਕਿ ਜੇ ਕੋਈ ਆਪਣਾ ਬੰਦਾ ਬਣਦਾ ਤੇ ਉਹ ਆਪਣੇ ਮੁੱਦੇ ਜਾ ਕੇ ਚੁੱਕੇ। ਸੋ ਇੰਨੀਆਂ ਬੇਨਤੀਆਂ ਸੀ ਜੀ। ਇੱਕ ਦੋ ਦਿਨਾਂ ਬਾਅਦ ਫਿਰ ਤੁਹਾਡੇ ਨਾਲ ਲੰਮੀ ਚੌੜੀ ਗੱਲਬਾਤ ਕਰਾਂਗੇ, ਪਾਣੀਆਂ ਦੇ ਮਸਲੇ ਉੱਤੇ ਗੱਲ ਕਰਾਂਗੇ ਆਪਾਂ, ਹੋਰ ਬੜੇ ਮੁੱਦੇ ਨੇ। ਇਕੱਠੇ ਹੋ ਕੇ ਕੁਛ ਸੰਗਠਿਤ ਹੋ ਕੇ ਸਾਰੇ ਆਪਾਂ ਕੋਈ ਹੰਭਲਾ ਮਾਰੀਏ ਆਪਣੀ ਕੌਮ ਲਈ। ਤੇ ਆਪਾਂ ਅਗਲੇ ਮਹੀਨੇ ਦੇ ਪਹਿਲੇ ਹਫਤੇ ਦੇ ਵਿੱਚ ਇੱਕ ਡਿਸਕਸ਼ਨ ਜ਼ਰੂਰ ਰੱਖਾਂਗੇ ਸਿਆਣੇ ਬੰਦਿਆਂ ਦੀ ਸਾਰਿਆਂ ਦੀ, ਕਿ ਜਿਸ ਹਾਲਾਤ ਚੋਂ ਅਸੀਂ ਗੁਜ਼ਰ ਰਹੇ ਹਾਂ ਉਹਦੇ ਬਾਰੇ ਆਪਾਂ ਡਿਸਕਸ਼ਨ ਰੱਖਾਂਗੇ। ਮਾਲਵੇ ਦੇ ਵਿੱਚ ਕਿਸੇ ਗੁਰੂ ਘਰ ਦੇ ਵਿੱਚ ਰੱਖੀ ਜਾਊਗੀ ਤੇ ਉਹਦੀ ਡੇਟ ਆਪਾਂ ਜਲਦੀ ਡਿਕਲੇਅਰ ਕਰਾਂਗੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।